ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਯੂਥ ਪ੍ਰਧਾਨ ਪੰਜਾਬ। ਜਿਹੜਾ ਰਾਤੀ ਆਪਾਂ ਇੱਕ ਪੋਸਟ ਪਾਈ ਆ ਸਾਡੇ ਲਾਰੈਂਸ ਚੌਧਰੀ ਸਾਹਿਬ ਵੱਲੋਂ ਆਦੇਸ਼ਾਂ ਦੇ ਅਨੁਸਾਰ, ਉਹਦੇ ਸਬੰਧ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਵੀ ਜਿਹੜਾ ਸਾਡਾ ਇਹਨਾਂ ਨੇ 21 ਦਸੰਬਰ ਨੂੰ ਨਗਰ ਨਿਗਮ ਦੀਆਂ ਚੋਣਾਂ ਰੱਖ ਦਿੱਤੀਆਂ ਗਈਆਂ ਆ, ਇਸ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ, ਕਿਉਂਕਿ 21 ਦਸੰਬਰ ਨੂੰ ਤੱਕ ਸਾਡੇ ਪ੍ਰਸ਼ਾਸਨ ਨਿਕਲਦੇ ਨੇ, ਕ੍ਰਿਸਮਸ ਦੇ ਪ੍ਰੋਗਰਾਮ ਚੱਲਦੇ ਨੇ, ਉਹ ਸ਼ਹਿਰਾਂ ਦੇ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਪ੍ਰਸ਼ਾਸਨ ਕੱਢਦੇ ਨੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ। ਉਹ ਸਰਕਾਰ ਨੇ ਐਤਕੀ ਇਸ ਤਰੀਕੇ ਨਾਲ ਹਮਲਾ ਕੀਤਾ ਆ ਵੀ ਜਿਵੇਂ ਕਿ ਇਹ ਕ੍ਰਿਸਮਸ ਨਾ ਹੀ ਮਨਾਉਣ, ਕਿਉਂਕਿ ਪਿਛਲੀ ਵਾਰੀ ਵੀ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਬੇਤੁਕਾ ਜਿਹਾ, ਉਹਦਾ ਅਸੀਂ ਜਵਾਬ ਦੇ ਚੁੱਕੇ ਹਾਂ ਤੇ ਬੜੇ ਸਚੁਰੇ ਢੰਗ ਦੇ ਨਾਲ ਅਸੀਂ ਕ੍ਰਿਸਮਸ ਮਨਾਇਆ ਸੀ ਬੜੇ ਵੱਡੇ ਪੱਧਰ ਤੇ। ਤੇ ਇਸ ਵਾਰੀ ਇਹਨਾਂ ਨੇ ਇਲੈਕਸ਼ਨ ਦੀਆਂ ਤਿਆਰੀਆਂ ਵਿੱਚ ਹੀ ਲਿਆ ਕੇ ਸਾਡੇ ਕ੍ਰਿਸਮਸ ਦੇ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਕ੍ਰਿਸਚਨ ਭਾਈਚਾਰੇ ਨੂੰ ਠੇਸ ਪਹੁੰਚਾਈ ਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਸੂਚਿਤ ਕਰਦੇ ਹਾਂ ਵੀ ਅਗਰ ਇਹ ਫੈਸਲਾ ਵਾਪਸ ਨਹੀਂ ਲੈਂਦੇ, ਇਹ ਜਨਵਰੀ ਮਹੀਨੇ ਵੀ ਇਲੈਕਸ਼ਨ ਕਰਾ ਸਕਦੇ ਸੀ, ਕਿਉਂਕਿ ਦਸੰਬਰ ਦੇ ਮਹੀਨੇ ਵਿੱਚ ਸਾਡੇ ਪੂਰੇ ਪੰਜਾਬ ਦੇ ਵਿੱਚ ਚਰਚਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕ੍ਰਿਸਮਸ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ। 21 ਦਸੰਬਰ ਤੱਕ ਸ਼ੋਭਾ ਯਾਤਰਾ ਨਿਕਲਦੀਆਂ ਸ਼ਹਿਰਾਂ ਦੇ ਵਿੱਚ। ਇਸ ਕਰਕੇ ਅਸੀਂ ਬੇਨਤੀ ਵੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ। 15 ਤਰੀਕ ਨੂੰ ਸਾਡੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਸਾਹਿਬ ਧਾਰੀਵਾਲ ਪਹੁੰਚ ਰਹੇ ਨੇ ਔਰ ਉੱਥੇ ਹੀ ਇਹ ਅਨਾਉਂਸ ਕਰਾਂਗੇ ਵੀ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਿੱਥੇ ਧਰਨਾ ਲਾਵਾਂਗੇ। ਅਗਰ ਜੇ ਵਾਪਸ ਲੈ ਲੈਂਦੇ ਨੇ ਤੇ ਅਸੀਂ ਧਰਨਾ ਨਹੀਂ ਲਾਵਾਂਗੇ। ਜੇ 21 ਤੋਂ ਬਾਅਦ ਇਲੈਕਸ਼ਨ ਕਰਵਾਉਂਦੇ ਆ, ਫਿਰ ਅਸੀਂ ਕੁਝ ਸੋਚਾਂਗੇ, ਨਹੀਂ ਤੇ ਆਪਾਂ ਧਰਨਾ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਲਾਵਾਂਗੇ, ਜ਼ਿਲ੍ਹਾ ਪੱਧਰੀ ਧਰਨਾ। ਸਾਡੇ ਮਸੀਹ ਭਾਈਚਾਰੇ ਨਾਲ ਹਰ ਵਾਰੀ ਖਿਲਵਾੜ ਇਸ ਕਰਕੇ ਕੀਤਾ ਜਾਂਦਾ ਹੈ, ਸਾਡੇ ਵਿੱਚ ਹੀ ਏਕਤਾ ਹੈ ਨਹੀਂ ਆ। ਔਰ ਇਸ ਵਾਰ ਸਾਰੀਆਂ ਮਿਸ਼ਨਾਂ ਨੇ 20 ਤਰੀਕ ਨੂੰ ਇਕੱਠੇ ਹੋ ਕੇ ਧਾਰੀਵਾਲ ਦੇ ਵਿੱਚ ਇੱਕ ਸ਼ੋਭਾ ਯਾਤਰਾ ਵੀ ਰੱਖੀ ਆ। ਸਾਰੇ ਭੈਣ ਭਰਾਵਾਂ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਆ, ਉੱਥੇ ਵੀ ਹੁੰਮ ਹੁਮਾ ਕੇ ਪਹੁੰਚੋ। ਔਰ ਜਿਹੜੀ 15 ਤਰੀਕ ਨੂੰ ਸਾਡੀ ਪ੍ਰੈਸ ਕਾਨਫਰੰਸ ਧਾਰੀਵਾਲ ਦੇ ਵਿੱਚ ਰੱਖੀ ਜਾ ਰਹੀ ਆ, ਉਹਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਪਹੁੰਚ ਰਹੇ ਨੇ। ਮੈਂ ਸਾਰੇ ਹੀ CNF ਦੇ ਮੈਂਬਰਾਂ ਨੂੰ ਔਰ ਪਾਰਟੀ ਪ੍ਰਧਾਨਾਂ ਨੂੰ ਬੇਨਤੀ ਕਰਨਾ, ਉੱਥੇ ਪਹੁੰਚਣ ਦੀ ਤਿਆਰੀ ਕਰ ਲੈਣ। ਸਾਡੇ ਵੱਲੋਂ ਪੂਰਨ ਤੌਰ ਤੇ ਇਲੈਕਸ਼ਨ ਦਾ ਬਾਈਕਾਟ ਕਰਾਂਗੇ। ਅਗਰ ਜੇ ਜਨਵਰੀ ਮਹੀਨੇ ਇਲੈਕਸ਼ਨ ਕਰਦੇ ਆ, ਫਿਰ ਅਸੀਂ ਕੁਝ ਸੋਚਾਂਗੇ। ਧਰਨਾ ਦੇਖੋ ਜੀ, ਆਪਾਂ ਇਹ ਜਦੋਂ ਸਾਡੀ ਪ੍ਰੈਸ ਕਾਨਫਰੰਸ ਹੋਏਗੀ, ਸਾਡੇ ਲਾਰੈਂਸ ਚੌਧਰੀ ਸਾਹਿਬ ਦੇ ਨਾਲ ਮੀਟਿੰਗ ਹੋਏਗੀ, ਉਹੀ ਇਹਦਾ ਜੋ ਵੀ ਆ ਵਿਸ਼ੇਸ਼ ਮੰਗ ਦੱਸਣਗੇ।